ਹਾਂਜੀ, ਕੱਲ ਮਿਤੀ ਉਨੱਤੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਮਨ ਐਸਆਈ ਹਾਜ਼ਰ ਥਾਣਾ ਸੀ ਕਿ ਏਐਸ ਏਐਸਆਈ ਸੁਰਿੰਦਰ ਸਿੰਘ, ਮੈਂ ਇੱਕ ਸੌ ਚੁਤਾਲੀ ਬਟਾਲੀਅਨ ਬੀਐਸਐਫ ਹੈੱਡਕੁਆਟਰ ਬੀਓਪੀ ਮਹਾਵਾ ਸਮੇਤ ਪਾਰਟੀ ਹਾਜ਼ਰ ਥਾਣੇ ਆਇਆ, ਜਿਹਨੇ ਦੱਸਿਆ ਕਿ ਇੱਦਾਂ ਇੱਦਾਂ ਕਰਕੇ ਲਿਖਤੀ ਪੱਤਰ ਤੇ ਇੱਕ ਡਰੋਨ ਤੇ ਇੱਕ ਪੈਕਟ ਹੈਰੋਇਨ ਮੇਰੇ ਪੇਸ਼ ਕੀਤਾ, ਜੋ ਵਜ਼ਨ ਕਰਨ 'ਤੇ ਜਿਹੜਾ ਇਹਦੀ ਅ, ਸਮੇਤ ਪੈਕਟ ਪੰਜ ਸੌ ਤੇ ਸੱਠ ਗ੍ਰਾਮ ਹੋਈ ਤੇ ਜੋ ਇਹਦਾ ਵੱਖ ਮਟੀਰੀਅਲ ਵੱਖ ਕਰਕੇ, ਪੈਕਿੰਗ ਮਟੀਰੀਅਲ ਵੱਖ ਕਰਨ ਤੋਂ ਬਾਕੀ ਤੋਲ ਕਰਨ ਤੇ ਚਾਰ ਸੌ ਨੱਬੇ ਗ੍ਰਾਮ ਹੈਰੋਇਨ ਜਿਹੜੀ ਆ ਇਹ ਹੋਈ ਤੇ ਇਹ ਹੈਰੋਇਨ ਜਿਹੜੀ ਆ ਬੀਓਪੀ ਮਹਾਵਾ ਤੋਂ ਬੀਐਸਐਫ ਨੂੰ ਬਰਾਮਦ ਹੋਈ ਸੀ। ਤੇ ਇਹ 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 ਤੋਂ ਬਾਅਦ ਫਿਰ ਅਗਲੀ ਕਾਰਵਾਈ ਮੁਕੱਦਮਾ ਨੰਬਰ ਤਿੰਨ ਸੌ ਪੰਜ ਅ, ਦਰਜ ਰਜਿਸਟਰ ਕੀਤਾ ਗਿਆ, ਜਿਸ ਤੇ ਅੱਜ ਜਿਹੜਾ ਆ ਇਹ ਮਾਲ ਮੁਕੱਦਮਾ ਲੈ ਕੇ ਤੇ ਅਦਾਲਤ ਵਿੱਚ ਜਾ ਕੇ ਪੇਸ਼ ਕਰ ਰਹੇ ਹਾਂ। ਇਨਵੈਂਟਰੀ ਕਰਾਈ ਜਾਵੇਗੀ ਤੇ ਇਹਦੇ ਬਰੀਕੀ ਨਾਲ ਘੋਖ ਕੀਤੀ ਜਾਵੇਗੀ ਵੀ ਇਹਦਾ ਜਿਹੜਾ ਡਰੋਨ ਕਿਹਨੇ ਸਟਾਇਆ, ਕਿਹੜਾ ਕਿਹੜਾ ਸਮਗਲਰ ਸੀ। ਹਾਂਜੀ, ਇਹਦਾ ਅਗਲੀ ਨੈਕਸਟ ਇਨਵੈਸਟੀਗੇਸ਼ਨ ਚੱਲ ਰਹੀ ਹੈ।